ਮੇਰੀ ਮਾਸੀ ਦਾ ਮੁੰਡਾ ਜੀ, ਇਹ ਸੱਕੀ ਮਾਸੀ ਦਾ ਮੁੰਡਾ ਜੀ, ਤੇਰਾਂ ਸਾਲ ਦਾ ਬੱਚਾ ਹੈ। ਇਹਦੇ ਸੱਕੇ ਉਹਦੇ ਦੇਵਰ ਨੇ ਕਤਲ ਕੀਤਾ ਜੀ ਉਹਦਾ। ਇਹ ਨਾਲ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਜੀ। ਉਹਦੇ ਤਿੰਨੇ ਭਰਾ ਹੈਪੀ, ਮੋਨੂ, ਜੋਨੀ, ਇਹ ਤਿੰਨੇ ਇਕੱਠੇ ਨੇ ਜੀ। ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਵਿਚਾਰਾ ਮੇਰਾ ਬੱਚਾ ਤੜਫ ਤੜਫ ਕੇ ਮਰਿਆ।
ਭਾਈ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਤ੍ਰਿਪੜੀ ਰਹਿੰਦੇ ਜੀ।
ਕੀ ਗੱਲ ਹੋਈ ਜੋ ਜਿਹੜਾ ਮਰਡਰ ਹੋਇਆ, ਕੀ ਨਾਂ ਦਾ ਸੀ?
ਮੇਰੀ ਮਾਸੀ ਦਾ ਮੁੰਡਾ ਜੀ, ਇਹ ਸੱਕੀ ਮਾਸੀ ਦਾ ਮੁੰਡਾ ਜੀ, ਤੇਰਾਂ ਸਾਲ ਦਾ ਬੱਚਾ ਹੈ। ਇਹਦੇ ਸੱਕੇ ਉਹਦੇ ਦੇਵਰ ਨੇ ਕਤਲ ਕੀਤਾ ਜੀ ਉਹਦਾ। ਮੈਂ ਤਾਂ ਘਰੇ ਸੁੱਤਾ ਪਿਆ ਸੀਗਾ, ਉਹਨਾਂ ਨੇ ਫੋਨ ਕਰਕੇ ਸਾਨੂੰ ਇੱਕੋ ਦਮ ਦੱਸਿਆ। ਮਾਮੇ ਨੇ ਮੈਨੂੰ ਆ ਕੇ ਉਠਾਇਆ ਘਰੇ, ਮੈਂ ਕਿ ਸ਼ਰਨ ਨੂੰ ਚਾਕੂਆਂ ਮਾਰ ਕੇ ਮਾਰਤਾ ਜੀ। ਇਹ ਨਾਲ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਜੀ। ਉਹਦੇ ਤਿੰਨੇ ਭਰਾ ਹੈਪੀ, ਮੋਨੂ, ਜੋਨੀ, ਇਹ ਤਿੰਨੇ ਇਕੱਠੇ ਨੇ ਜੀ। ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਵਿਚਾਰਾ ਮੇਰਾ ਬੱਚਾ ਤੜਫ ਤੜਫ ਕੇ ਮਰਿਆ। ਸਾਨੂੰ ਪੂਰਾ ਇਨਸਾਫ ਚਾਹੀਦਾ ਹੈ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ ਸਵੇਰੇ ਛੇ ਸੱਤ, ਸਾਢੇ ਸੱਤ, ਛੇ ਸੱਤ ਵਜੇ ਦੀ ਗੱਲ ਹੈ ਜੀ।
ਕਾਰਨ ਪਤਾ ਕਿਉਂ ਮਾਰਿਆ? ਤੁਹਾਡੇ ਨਾਲ
ਕੋਈ ਪਤਾ ਨਹੀਂ ਜੀ ਕਾਰਨ, ਬੱਚੇ ਨਾਲ ਕੀ ਖੁੰਦਕ ਹੋਏਗੀ ਕਿਸੇ ਦੀ ਜੀ।
ਤੁਹਾਡੇ ਨਾਲ ਹੀ ਰਹਿੰਦੇ ਚਾਚਾ?
ਨਹੀਂ ਜੀ ਨਹੀਂ, ਅਸੀਂ ਤਾਂ ਆਪਣਾ ਤ੍ਰਿਪੜੀ ਰਹਿੰਦੇ, ਇਹਨਾਂ ਦੇ ਘਰੇ ਦੇ ਨਾਲ ਹੀ ਰਹਿੰਦੇ ਨੇ।
ਮਾਰਿਆ ਉਰੇ ਰਹਿੰਦਾ ਸੀ?
ਹਾਂਜੀ, ਉਰੇ ਹੀ ਰਹਿੰਦੇ ਨੇ।
ਉਹਨਾਂ ਪਹਿਲਾਂ ਕੋਈ ਲੜਾਈ ਹੋਈ?
ਕੋਈ ਲੜਾਈ ਨਹੀਂ ਹੈਗੀ ਜੀ। ਉਹ ਰੋਟੀਆਂ ਸਗੋਂ ਉਹਨਾਂ ਦੀ ਮਾਂ ਘਰੇ ਨਹੀਂ ਹੈਗੀ, ਮੇਰੀ ਮਾਸੀ ਰੋਟੀਆਂ ਬਣਾ ਬਣਾ ਕੇ ਦਿੰਦੀ ਹੈ ਉਹਨਾਂ ਨੂੰ।
ਤਿੰਨ ਜਾਣੇ ਮੌਜੂਦ
ਕੋਈ ਕਾਰਨ ਨਹੀਂ ਹੈਗਾ, ਉਹਦਾ ਬੱਚਾ ਮਾਰਤਾ ਜੀ। ਸਾਨੂੰ ਤਾਂ ਪੂਰਾ ਇਨਸਾਫ ਚਾਹੀਦਾ ਹੈ। ਮੀਡੀਆ ਤੋਂ ਆਪ ਸਾਡੇ ਐਸਐਚਓ ਸਾਹਿਬ ਤੋਂ, ਤ੍ਰਿਪੜੀ ਥਾਣੇ ਦੇ, ਸਾਨੂੰ ਪੂਰਾ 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 ਸਾਨੂੰ ਇਨਸਾਫ ਚਾਹੀਦਾ ਜੀ।
ਤਿੰਨ ਜਾਣੇ ਘਰੇ ਸੀ ਜੀ।
ਮੇਰਾ ਭਰਾ ਮਾਰਿਆ, ਮੇਰਾ ਬੱਚਾ ਮਾਰਿਆ ਉਹਨਾਂ ਨੇ।
ਤਿੰਨ ਜਾਣੇ ਹੀ ਘਰੇ ਮੌਕੇ ਵਾਰਦਾਤ ਤੇ।
ਤਿੰਨ ਜਾਣੇ ਨੇ ਜੀ, ਹੈਪੀ, ਮੋਨੂ, ਜੋਨੀ। ਉਹਨਾਂ ਦੀ ਅੱਖ ਦੇ ਵਿੱਚੋਂ ਇੱਕ ਵੀ ਅੱਥਰੂ ਨਹੀਂ ਆਇਆ, ਇੱਕ ਵੀ। ਬੱਚਾ ਮੱਲੇ ਵਾਲੇ ਮੱਲੇ ਵਾਲੇ ਰੋ ਰਹੇ ਨੇ। ਖੁਦ ਆਪ ਐਸਐਚਓ ਸਾਹਿਬ ਦੇ ਪ- ਅੱਖਾਂ ਦੇ ਵਿੱਚੋਂ ਅੱਥਰੂ ਆ ਗਏ, ਉਹਨਾਂ ਦੇ ਤਿੰਨਾਂ ਦੇ ਅੱਖਾਂ 'ਚ ਅੱਥਰੂ ਨਹੀਂ ਆਇਆ। ਬੰਦਾ ਜਿਹਨੇ ਕਤਲ ਕੀਤਾ ਹੈ, ਹੈਪੀ, ਮੋਨੂ, ਜੋਨੀ ਨੇ ਆ ਕੇ ਘਰੇ ਨਹਾ ਕੇ ਗਏ ਨੇ ਜੀ। ਉਹ ਜੋਨੀ ਘਰੇ ਨਹਾ ਕੇ ਗਿਆ, ਬਾਥਰੂਮ 'ਚ ਆ ਕੇ ਵੜ ਕੇ। ਸਾਨੂੰ ਇਨਸਾਫ ਚਾਹੀਦਾ ਜੀ ਪੂਰਾ, ਬਸ।
ਤੇ ਤਿੰਨੋਂ ਹੀ।